ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ, ਹੋਵੋ ਹੋਵੋ ਵੀ ਕਿਉਂ ਨਾ ਹੋਣੇ ਚਾਹੀਦੇ ਹੋ। ਤੇ ਇੱਕ ਆ ਪਿੱਛੇ ਜਿਹੇ ਗੱਲ ਜੀ ਉੜਦੀ ਉੜਦੀ ਸੁਣੀ ਸੀ, ਉੜਦੀ ਤਾਂ ਖਨ ਕਾਹਨੂੰ ਮੀਡੀਆ 'ਚ ਗੱਲ ਆਈ ਆ, ਕਾਫੀ ਹੈਗੀ ਸੀ। ਆ ਜਿਹੜਾ ਡਲਾ ਟਰੰਪ ਨਹੀਂ ਹੈਗਾ, ਉਹ ਡਲਾ ਟਰੰਪ ਨਹੀਂ ਯਾਰ, ਮੈਂ ਵੀ ਕੀ, ਡੋਨਲਡ ਟਰੰਪ ਅਮਰੀਕਾ ਦਾ ਰਾਸ਼ਟਰਪਤੀ ਹੈ ਜਿਹੜਾ, ਕਹਿੰਦੇ ਉਹਨੇ ਇੱਕ ਤਾਂ ਦੋ ਫੈਸਲੇ ਕਰਤੇ ਇੰਡੀਆ ਦੇ ਖਿਲਾਫ ਹੀ ਨੇ ਦੋਨੇ, ਹੋਰ ਕੰਟਰੀਆਂ ਦੇ ਖਿਲਾਫ ਵੀ, ਇੱਕ ਤਾਂ ਇੱਕ ਸਪੈਸ਼ਲੀ ਇੰਡੀਆ ਦੇ ਖਿਲਾਫ ਹੈ। ਪਹਿਲਾ ਜਿਹੜਾ ਆਹ ਸੀਗਾ, ਜਿਹੜਾ ਮਤਲਬ ਜਿਹੜੇ ਦੇ ਉਹ ਸਿਓ ਜੇ ਤੇ ਦੰਦੀ ਵੱਢੀ ਹੁੰਦੀ ਹੈ, ਮੋਬਾਇਲ ਨਹੀਂ ਹੈਗਾ, ਉਹ ਕਿਹੜਾ ਯਾਰ ਮੈਂ ਭੁੱਲ ਜਾਂਦਾ, ਐਪਲ, ਐਪਲ ਦਾ ਆਈਫੋਨ ਮੰਗਦੀ ਸੈਮਸੰਗ ਉੱਤੇ ਕੁੜੀ ਕਿੱਥੇ ਖੜਦੀ, ਮਾਨ ਸਾਹਿਬ ਕਹਿੰਦੇ ਹੁੰਦੇ ਜਿਹੜਾ ਐਪਲ ਦੇ ਕਹਿੰਦੇ ਸੀਈਓ ਨੂੰ ਸੱਦ ਕੇ ਭਾਈ ਉਹਦੇ ਜੁੰਡੇ ਫੜ ਕੇ ਤੇ ਉਹਨੂੰ ਝੰਜੋੜਤਾ। ਕਿ ਝੰਜੋੜਿਆ ਕਾਹਦੇ ਵਾਸਤੇ ਆ? ਕਹਿੰਦੇ ਵੀ ਉਹ ਇੰਡੀਆ ਦੇ ਵਿੱਚ ਬਿਜ਼ਨਸ ਕਰਨ ਜਾ ਰਿਹਾ ਸੀਗਾ ਐਪਲ ਦਾ। ਉਹਨੂੰ ਕਹਿੰਦੇ ਵੀ ਗੱਲ ਸੁਣ ਲੈ, ਡਲਾ ਟਰੰਪ ਕਹਿੰਦਾ, ਡੋਨਲਡ ਟਰੰਪ, ਡਲਾ ਟਰੰਪ ਕਹਿੰਦਾ ਵੀ ਜੇ ਤੂੰ ਇੰਡੀਆ ਦੇ ਵਿੱਚ ਬਿਜ਼ਨਸ ਕਰਨਾ ਹੈ ਤਾਂ ਭਾਈ ਫਿਰ ਤੈਨੂੰ ਅਮਰੀਕਾ ਦੇ ਵਿੱਚ ਜਿਹੜਾ ਹੈਗਾ ਉਹ ਜ਼ਿਆਦਾ ਤੋਂ ਜ਼ਿਆਦਾ ਟੈਕਸ ਦੇਣਾ ਪਊਗਾ। ਇੱਕ ਹੋਰ ਫੈਸਲਾ ਸੁਣਾਤਾ, ਕਹਿੰਦੇ ਵੀ ਜਿਹੜੇ ਵਿਦੇਸ਼ੀ ਬੱਚੇ ਆ ਕੇ ਅਮਰੀਕਾ ਦੇ ਵਿੱਚ ਪੜ੍ਹ ਰਹੇ ਨੇ ਉਹਨਾਂ ਨੂੰ ਉੱਥੋਂ ਮਤਲਬ ਬੈਨ ਕਰਤਾ, ਕੱਢਣ ਦੀ ਤਿਆਰੀ ਤੁਰੀ ਕਰ ਰਿਹਾ, ਇਹੋ ਜਿਹਾ ਕੁਛ। ਤੇ ਅਖੇ ਇਹ ਡੋਨਲਡ ਟਰੰਪ ਕਰ ਰਿਹਾ। ਉਹ ਮੈਂ ਉਹਨਾਂ ਨੂੰ ਆਖਿਆ ਭਲੇ ਮਾਨਸੋ ਨਹੀਂ ਪਤਾ ਤੁਹਾਨੂੰ, ਇਹ ਡੋਨਲਡ ਡਲਾ ਟਰੰਪ ਨਹੀਂ ਕਰ ਰਿਹਾ। ਅਸਲ ਦੇ ਵਿੱਚ ਜਿਹੜਾ ਇਹ ਆਪਾਂ ਕਹਿੰਦੇ ਆ ਨਾ ਵੀ ਅਮਰੀਕਾ ਬਾਂਹ ਮਰੋੜਦਾ, ਅਮਰੀਕਾ ਕਾਹਨੂੰ ਬਾਂਹ ਮਰੋੜਦਾ, ਅਮਰੀਕਾ ਦੀ ਬਾਂਹ ਹੁਣ ਪਾਕਿਸਤਾਨ ਵਾਲਿਆਂ ਨੇ ਮਰੋੜੀ ਹੈ। ਹੁਣ ਤੁਸੀਂ ਪੁੱਛੋਗੇ ਵੀ ਪਾਕਿਸਤਾਨ ਵਾਲਿਆਂ ਦੇ ਦੇਸ਼ ਆ, ਆ ਪਿੱਛੇ ਜੇ ਹੁਣ ਜਿਹੜਾ ਆਪਣਾ ਪੰਗਾ ਜਿਹਾ ਨਹੀਂ ਪਿਆ ਸੀ, ਜੰਗ ਵਾਲੀ ਸਥਿਤੀ ਜੀ ਬਣ ਗਈ ਸੀ, ਇੱਥੇ ਆਪਾਂ ਕਰਜ਼ਾ ਲੈਂਦੇ ਹਾਂ, ਮਤਲਬ ਕੋਈ ਵਾਹਣ ਲੈਣ ਵਾਸਤੇ, ਕੋਈ ਕੋਠੀ ਲੈਣ ਵਾਸਤੇ, ਉਹਨਾਂ ਨੇ ਕੰਜਰਦਿਆਂ ਨੇ ਕਰਜ਼ਾ ਲੈ ਲਿਆ ਜੰਗ ਲਾਉਣ ਵਾਸਤੇ ਆਪਣੇ ਨਾਲ। ਤੇ ਹੁਣ ਉਹ ਕਹਿੰਦੇ ਵੀ ਜਾਂ ਤਾਂ ਵੀ ਇਹਨਾਂ ਨੂੰ ਕਹੋ ਵੀ ਤੁਸੀਂ ਜਿਹੜੇ ਐਪਲ ਵਾਲੇ ਨੇ ਇੰਡੀਆ ਦੇ ਵਿੱਚ ਆਪਦਾ ਵਪਾਰ ਨਾ ਕਰਨ, ਨਹੀਂ ਅਸੀਂ ਤੁਹਾਡੇ ਪੈਸੇ ਮੁੱਕਰਾਂਗੇ। ਇੱਥੋਂ ਤੱਕ ਧਮਕੀ ਦਿੱਤੀ ਉਹਨਾਂ ਨੇ। ਭਾਈ ਵਾਕਈ ਬਾਹਲੇ ਗੰਦੇ ਨੇ ਭਾਈ ਪਾਕਿਸਤਾਨ ਵਾਲੇ, ਕੀ ਕੀਤਾ ਜਾਵੇ, ਬਾਹਲੇ ਮਾੜੇ ਨੇ, ਬਾਕੀ ਮਨਾ ਕੇ ਹਟਦੇ ਨੇ। ਹੈਗੇ ਤਾਂ ਉਹ ਵੀ ਜੱਟ ਹੀ ਨੇ ਨਾ, ਫਿਰ ਜੱਟਾਂ ਵਾਲੀ ਕਰਤੀ ਬਈ, ਡਲਾ ਟਰੰਪ ਵੀ ਲਾ ਲਿਆ ਮੂਹਰੇ। ਤੇ ਖੈਰ ਚਲੋ ਛੱਡੋ, ਇਹ ਤਾਂ ਸੀਗੀਆਂ ਆਮ ਆਪਣੀਆਂ ਮਾੜੀਆਂ ਮੋਟੀਆਂ ਹਾਸੀ ਮਜ਼ਾਕ ਵਾਲੀਆਂ ਗੱਲਾਂ। ਤੇ ਹੁਣ ਆਪਾਂ ਆਪਣੀ ਦੁਕਾਨ ਦੇ ਉੱਤੇ ਬੈਠੇ ਸੀਗੇ ਤੇ ਅੱਜ ਇੱਕ ਨਵਾਂ ਰੰਗ ਲਿਖਿਆ ਸੀਗਾ ਤੇ ਸੋਚਿਆ ਕਿਉਂ ਨਾ ਉਹ ਰੰਗ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਤੇ ਜੇ ਚੰਗਾ ਲੱਗਿਆ ਤਾਂ ਉਸ ਰੰਗ ਨੂੰ ਤੁਸੀਂ ਜ਼ਰੂਰ ਬਾਈ ਐਪਰੀਸ਼ੀਏਟ ਕਰਨਾ ਗਾ ਆਪਣੀ ਵੀਡੀਓ ਨੂੰ। ਲਓ ਸੁਣੋ ਜੀ, ਟਰੈਕਟਰ ਟੱਪ ਜਾਣ ਦੇ, ਚੱਲ ਟੱਪ ਗਿਆ। ਕਹਿੰਦਾ ਅੱਕੇ ਪਏ ਆਂ ਅੱਕਿਆਂ ਨੂੰ ਤੁਸੀਂ ਨਾ ਹੀ ਛੇੜੋ, ਅੱਲੇ ਜ਼ਖਮ ਚੁਰਾਸੀ ਦੇ ਤੁਸੀਂ ਨਾ ਉਧੇੜੋ। ਜੋ ਮੱਥ ਲਈਏ ਉਹ ਕੰਮ ਤਾਂ ਅਸੀਂ ਪੱਕਾ ਕਰਦੇ, ਫੇਰ ਕਹਿਣਾ ਸਰਦਾਰ ਜੀ ਤੁਸੀਂ ਧੱਕਾ ਕਰਦੇ।
ਕਹਿੰਦਾ ਮਨ ਆਈਆਂ ਕਰ ਸੌਦਾ ਸਾਧ ਤੁਸੀਂ ਖੁੱਲ੍ਹਾ ਛੱਡਿਆ, ਜਗਤਾਰ ਸਿੰਘ ਹਵਾਰਾ ਹਾਲੇ ਤੱਕ ਕਿਉਂ ਨਹੀਂ ਛੱਡਿਆ। ਸੁਰੰਗਾਂ ਪੱਟ ਕੇ ਲੰਘ ਜਾਂਗੇ ਅਸੀਂ ਨਹੀਂਓ ਡਰਦੇ, ਫੇਰ ਕਹਿਣਾ ਸਰਦਾਰ ਜੀ ਤੁਸੀਂ ਧੱਕਾ ਕਰਦੇ। ਸੂਰ ਮਾਰਿਆ ਜੋ ਬਕਵਾਸ ਸੀ ਕਰਦਾ, ਦੋ ਪਰਸੈਂਟ ਨੂੰ ਮਸਲਣ ਦੀਆਂ ਸੀ ਗੱਲਾਂ ਕਰਦਾ। ਸ਼ਹੀਦ ਦਾ ਦਰਜਾ ਮੰਗਦੇ ਨੇ ਅੱਜ ਜਿਹਦੇ ਘਰ ਦੇ, ਫੇਰ ਕਹਿਣਾ ਸਰਦਾਰ ਜੀ ਤੁਸੀਂ ਧੱਕਾ ਕਰਦੇ। ਕਹਿੰਦਾ ਸੁੱਖਾ ਜਿੰਦਾ ਕੌਮ ਦੇ ਅਣਖੀ ਸੂਰੇ, ਮਾਰ ਲਲਕਾਰਾ ਬੈਰੀ ਨੂੰ ਸੀ ਲਾਉਂਦੇ ਮੂਹਰੇ। ਫੇਰ ਵੈਦਿਆ ਵਰਗੇ ਦੇਖੇ ਕਈ ਗੱਡੀ ਚੜ੍ਹਦੇ, ਫੇਰ ਕਹਿਣਾ ਸਰਦਾਰ ਜੀ ਤੁਸੀਂ ਧੱਕਾ ਕਰਦੇ। ਇਸ ਤਰ੍ਹਾਂ ਦੇ ਮਤਲਬ ਬਾਗੀ ਰੰਗ ਮੇਰੇ ਕੋਲ ਹੋਰ ਵੀ ਕਈ ਲਿਖੇ ਪਏ ਨੇ। ਜੇਕਰ ਤੁਸੀਂ ਮੇਰੀ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਤਾਂ ਮੈਂ ਹੋਰ ਵੀ ਤੁਹਾਨੂੰ ਜ਼ਰੂਰ ਸੁਣਾਇਆ ਕਰਾਂ। ਕਾਫੀ ਕੁਝ ਮੇਰੇ ਕੋਲ ਇਸ ਕਾਪੀ ਦੇ ਵਿੱਚ ਲਿਖਿਆ ਪਿਆ, ਪਰ ਇਹ ਫੇਰ ਹੀ ਚੰਗਾ ਲੱਗਦਾ, ਮੇਰਾ ਮਨ ਫੇਰ ਵੀ ਵੱਧ ਫੇਰ ਹੀ ਵੱਧਦਾ ਹੈ ਜੇਕਰ ਤੁਸੀਂ ਅੱਗੋਂ ਰਿਸਪੌਂਸ ਦਿਓ। ਠੀਕ ਹੈ ਜੀ। ਹੁਣ ਇਸ ਟਾਈਮ ਆਪਾਂ ਆਪਣੀ ਦੁਕਾਨ ਦੇ ਵਿੱਚ ਬੈਠੇ ਸੀਗੇ ਤੇ ਪਿੱਛੇ ਮੇਰੇ ਆਹ ਤੁਸੀਂ ਦੇਖ ਸਕਦੇ ਹੋ, ਇਹ ਉਹ ਲੱਗੀ ਪਈ ਫੋਟੋ ਸਿੱਖ ਕੌਮ ਦੇ ਤੀਜੇ ਘੱਲੂ ਘੱਲੂਘਾਰੇ ਨੂੰ ਇਹ ਸੰਬੋਧਨ ਕਰਦੀ ਹੈ ਮੇਰੀ ਤਸਵੀਰ। ਦੇਖ ਗਿਆ ਜੀ ਤੁਹਾਨੂੰ? ਇਹਦੇ ਵਿੱਚ ਵੀ ਸੁੱਖਾ ਜਿੰਦਾ ਉਹਨਾਂ ਦੇ ਜਿਹੜੇ ਤਸਵੀਰ ਦਿਖਾਈ ਗਈ ਹੈ। ਇਸ ਤਸਵੀਰ ਦੇ ਵਿੱਚ ਪੋਸਟਰ ਰਾਹੀਂ ਦਿਖਾਇਆ ਗਿਆ ਹੈ ਕਿ ਜੇਕਰ ਅਕਾਲ ਤਖਤ ਦੇ ਉੱਤੇ ਹਮਲਾ ਹੋਇਆ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਤੇ ਅੱਗੇ ਫਿਰ ਇੰਦਰਾ ਦੇ ਗੋਲੀਆਂ ਵੱਜੀਆਂ ਦਿਖਾਈਆਂ ਤੇ ਉਸ ਦੇ ਵਿੱਚ ਇਹ ਦਿਖਾਇਆ ਗਿਆ ਹੈ ਵੀ ਨੀਂਹ ਹੈ ਜਿਹੜੀ ਉਹ ਰੱਖੀ ਗਈ, ਬਾਕੀ ਨੀਂਹ ਰੱਖੀ ਗਈ ਸੀਗੀ। ਠੀਕ ਹੈ ਜੀ। ਤੇ ਮੇਰਾ ਗੀਤ ਵੀ ਕੁਛ ਇੱਦਾਂ ਦੀ ਹੈ, ਇਹਨਾਂ ਨੂੰ ਹੀ ਚੀਜ਼ਾਂ ਨੂੰ ਹੀ ਮਤਲਬ ਮੈਂ ਦੇਖਦੇ ਹੋਏ ਲਿਖਿਆ ਹੈਗਾ, ਜਿੰਨਾ ਵੀ ਮੈਨੂੰ ਜਿੰਨੀ ਕੁ ਅਕਲ ਸੀ ਉਸ ਹਿਸਾਬ ਨਾਲ ਲਿਖਿਆ। ਇਹ ਹੁਣ ਤੁਸੀਂ ਦੇਖਣਾ ਵੀ ਤੁਹਾਨੂੰ ਕਿਵੇਂ ਜਿਹਾ ਲੱਗਿਆ, ਵੀ ਕਿੰਨੀ ਕੁ ਮਤਲਬ ਚੰਗਾ ਲੱਗਿਆ। ਚੰਗਾ ਲੱਗਿਆ ਤਾਂ ਫਿਰ ਉਹੀ ਤੋਂ ਗੱਲ ਹੈ ਕਿ ਬਾ ਮੰਨ ਲਓ ਇਹਨੂੰ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਠੀਕ ਹੈ ਜੀ। ਇਹ ਦੋ ਹਜ਼ਾਰ ਚੌਦਾਂ ਦੇ ਵਿੱਚ ਮੈਂ ਪੋਸਟਰ ਖਰੀਦ ਕੇ ਲਿਆਇਆ ਸੀਗਾ ਜੀ। ਇਹ ਆਪਣੇ ਝੰਡਾ ਸਾਹਿਬ ਗੁਰਦੁਆਰਾ ਇੱਥੇ, ਉੱਥੇ ਬਹੁਤ ਮੱਸਿਆ ਭਰਦੀ ਹੁੰਦੀ ਹੈ, ਉੱਥੋਂ ਲਿਆਂਦਾ ਸੀ ਇਹ। ਮੈਂ ਪਹਿਲਾਂ ਤੋਂ ਹੀ ਥੋੜ੍ਹਾ ਜਿਹਾ ਇਹ ਚੀਜ਼ਾਂ ਨੂੰ ਪਸੰਦ ਕਰਦਾ ਗਾ ਅਤੇ ਮੇਰੇ ਕੋਲ ਕਿਤਾਬਾਂ ਕਤੂਬਾਂ ਵੀ ਉੱਦਾਂ ਦੀਆਂ ਪਈਆਂ ਨੇ, ਜਿਵੇਂ ਮੈਂ ਇੱਕ ਛੋਟਾ ਜਿਹਾ ਬਲੋਗ ਵੀ ਕਿਤਾਬਾਂ ਨਾਲ ਰਿਲੇਟਡ ਪਾਇਆ ਸੀਗਾ ਅਤੇ ਬਹੁਤ ਘੱਟ ਲੋਕਾਂ ਨੇ ਉਹ ਪਸੰਦ ਕੀਤਾ। ਪਤਾ ਨਹੀਂ ਤਾਂ ਮੇਰੇ ਨਾਲ ਕੋਈ ਆਡੀਅੰਸ ਹੀ ਉੱਦਾਂ ਦੀ ਜੁੜੀ ਹੋਈ ਹੈ, ਪਤਾ ਨਹੀਂ ਕੀ ਚੱਕਰ ਹੈ, ਮੈਨੂੰ ਸਮਝ ਤੋਂ ਬਾਹਰ ਹੈ। ਪਰ ਨਹੀਂ ਯਾਰ, ਕੁਛ ਇੱਦਾਂ ਦਾ ਵੀ ਤੁਸੀਂ ਮੇਰੀ ਸਪੋਰਟ ਕਰਿਆ ਕਰੋ, ਦੇਖਿਆ ਕਰੋ, ਚੰਗੀਆਂ ਚੀਜ਼ਾਂ ਨੂੰ ਵੀ ਪ੍ਰਮੋਟ ਕਰਿਆ ਕਰੋ। ਠੀਕ ਹੈ ਜੀ। ਸੋ ਮੇਰੇ ਗੀਤ ਨੂੰ ਫਿਰ ਵੀ ਮੈਂ ਕਹਿਣਾ ਵੀ ਤੁਸੀਂ ਮੈਨੂੰ ਜ਼ਰੂਰ ਹੱਲਾਸ਼ੇਰੀ ਦੇਣਾ, ਤੁਸੀਂ ਕਮੈਂਟ ਲਾਜ਼ਮੀ ਮੈਨੂੰ ਕਰਨਾ, ਅਤੇ ਬਾਕੀ ਜੇ ਕੋਈ ਵਾਧ ਘਾਟ ਹੋਈ ਆਪਾਂ ਅਗਲੇ ਗਾਹਾਂ ਵਾਲੇ ਗੀਤਾਂ ਦੇ ਵਿੱਚ ਕੱਢ ਲਾਂਗੇ। ਠੀਕ ਹੈ ਜੀ, ਧੰਨਵਾਦ।